ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਗੁਰੂ ਰੂਪ ਸਾਧ ਸੰਗਤ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਬੈਠੇ ਹਾਂ। ਪਰਮਾਤਮਾ ਵੱਲੋਂ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਸਫਲਾ ਕਰਨ ਦਾ ਸੁਭਾਗ ਸਮਾਂ ਮਹਾਰਾਜ ਜੀ ਨੇ ਬਖਸ਼ਿਆ। ਕੁੱਲ ਦੁਨੀਆ ਦੇ ਕਾਰਜ, ਮੈਂ ਕਈ ਵਾਰ ਬੇਨਤੀ ਕੀਤੀ ਹੈ ਵੀ ਟਾਈਮ ਪਾਸ ਕਰ ਸਕਦੇ ਨੇ, ਲੇਕਿਨ ਜਿੱਥੇ ਸਮਾਂ ਸਫਲ ਕਰਨ ਦੀ ਗੱਲ ਆਉਂਦੀ ਹੈ, ਉਹ ਕੇਵਲ ਤੇ ਕੇਵਲ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਹੀ ਹੋ ਸਕਦਾ ਹੈ। ਇਸੇ ਤਰ੍ਹਾਂ ਮਹਾਰਾਜ ਬਖਸ਼ਿਸ਼ ਕਰਨ, ਗੁਰੂ ਦੇ ਚਰਨਾਂ ਨਾਲ ਜੁੜੇ ਰਹੀਏ। ਸਤਿਗੁਰਾਂ ਦੀ ਪਾਵਨ ਬਾਣੀ ਦਾ ਕੀਰਤਨ ਆਪ ਜੀ ਨੇ ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤਾ ਹੈ, ਗੁਰਬਾਣੀ ਦੀ ਕਥਾ ਵਿਚਾਰ ਵਿਦਵਾਨਾਂ ਪਾਸੋਂ ਸਰਵਣ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਬਾਣੀ ਦੇ ਉਪਦੇਸ਼ ਨੇ ਉਹ ਹਿਰਦੇ ਵਿੱਚ ਵਸਣ, ਆਤਮਿਕ ਜੀਵਨ ਦੀ ਸਫਲਤਾ ਪ੍ਰਾਪਤ ਹੋਵੇ। ਗੁਰੂ ਦੇ ਉਪਦੇਸ਼ਾਂ ਨੂੰ ਕਮਾ ਕੇ ਸੱਚ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਰੱਬ ਦੇ ਦਿੱਤੇ ਇਸ ਜੀਵਨ ਨੂੰ ਸਫਲਾ ਕਰੀਏ। ਧੰਨ ਗੁਰੂ ਕਲਗੀਧਰ ਪਿਤਾ ਦਸ਼ਮੇਸ਼ ਪਾਤਸ਼ਾਹ ਸਰਬੰਸ ਦੇ ਦਾਨੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਐਸਾ ਪਰ ਉਪਕਾਰ ਕੀਤਾ ਹੈ ਸਮੁੱਚੀ ਮਨੁੱਖਤਾ ਤੇ, ਆਪਣੇ ਸਰਬੰਸ ਨੂੰ ਕੁਰਬਾਨ ਕਰਕੇ ਮਹਾਰਾਜ ਜੀ ਨੇ ਸਾਨੂੰ ਖਾਲਸਾਈ ਸ਼ਖਸੀਅਤ ਬਖਸ਼ ਕੇ ਨਵਾਜਿਆ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਨੂੰ ਜ਼ਿੰਦਗੀ ਵਿੱਚ ਕਮਾਉਣਾ ਇਹ ਹਰ ਇੱਕ ਸਿੱਖ ਦਾ ਮੁੱਢਲਾ ਫਰਜ਼ ਹੈ। ਜਿਸ ਸਤਿਗੁਰੂ ਨੇ ਇਹ ਬਚਨ ਆਖੇ ਸਨ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਉਹਨਾਂ ਨੇ ਬੜਾ ਮਾਣ ਕੀਤਾ ਸਾਡੇ ਤੇ। ਉਹ ਕਹਿੰਦੇ ਮੇਰੇ ਚਾਰ ਚਲੇ ਗਏ ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਹਜ਼ਾਰਾਂ ਧੀਆਂ ਪੁੱਤਰ ਜੀਂਦੇ ਨੇ ਇਸ ਦੁਨੀਆ ਦੇ ਉੱਤੇ ਮੇਰਾ ਨਾਂ ਰੋਸ਼ਨ ਕਰਨ ਦੇ ਲਈ। ਸੋ ਅਸੀਂ ਉਸ ਸਰਬੰਸਦਾਨੀ ਦੇ ਪੁੱਤਰ ਬਣ ਕੇ, ਮਾਤਾ ਸਾਹਿਬ ਕੌਰ ਦੇ ਪੁੱਤਰ ਬਣ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ। ਜਿਸ ਤਰ੍ਹਾਂ ਵਾਰ-ਵਾਰ ਬੇਨਤੀਆਂ ਆਪ ਜੀ ਨੂੰ ਸਟੇਜ ਉੱਤੋਂ ਕੀਤੀਆਂ ਜਾਂਦੀਆਂ ਨੇ, ਹਰ ਸਾਲ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ, ਖਾਲਸੇ ਦੇ ਪ੍ਰਗਟ ਦਿਵਸ ਤੇ ਗੁਰੂ ਘਰ ਵਿਖੇ ਅੰਮ੍ਰਿਤ ਸੰਚਾਰ ਹੁੰਦਾ, ਇਸ ਵਾਰ ਵੀ ਅੰਮ੍ਰਿਤ ਸੰਚਾਰ ਹੋਣੇ ਨੇ। ਸੋ ਵੱਧ ਚੜ੍ਹ ਕੇ ਆਪ ਜੀ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੋ, ਗੁਰੂ ਦੇ ਜਹਾਜ਼ੇ ਚੜ੍ਹੋ ਭਾਈ। ਜਿੱਥੇ ਆਪ ਅੰਮ੍ਰਿਤ ਛਕਣਾ ਹੈ, ਉੱਥੇ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰੋ, ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੋ, ਆਪਣੇ ਭੈਣ ਭਰਾਵਾਂ ਨੂੰ ਪ੍ਰੇਰਿਤ ਕਰੋ। ਹਰ ਇੱਕ ਸਿੱਖ ਦਾ ਫਰਜ਼, ਜਿੱਦਾਂ ਗਿਆਨੀ ਲਖਵਿੰਦਰ ਸਿੰਘ ਜੀ ਕਈ ਵਾਰੀ ਬੇਨਤੀ ਕਰਦੇ ਆ, ਕੇਵਲ ਇਹ ਗ੍ਰੰਥੀਆਂ ਰਾਗੀਆਂ ਦਾ ਫਰਜ਼ ਨਹੀਂ ਹੈ ਪ੍ਰਚਾਰ ਕਰਨਾ।
ਹਰ ਇੱਕ ਸਿੱਖ ਆਪਣੇ ਆਪ ਦੇ ਉੱਤੇ ਖੁਦ ਮੁਖਤਿਆਰ ਬਣੇ ਤੇ ਸਿੱਖੀ ਦਾ ਪ੍ਰਚਾਰਕ ਬਣੇ, ਤੇ ਵੇਖਿਓ ਕਿਸ ਤਰ੍ਹਾਂ ਗੁਰੂ ਦੀ ਸਿੱਖੀ ਦਾ ਫਲਸਫਾ ਇਸ ਸਾਰੇ ਸੰਸਾਰ ਵਿੱਚ ਫੈਲਦਾ ਹੈ। ਸੋ ਜੇ ਅਸੀਂ ਬਾਹਰ ਸੰਸਾਰ ਵਿੱਚ ਪ੍ਰਚਾਰ ਨਹੀਂ ਕਰ ਸਕਦੇ, ਘੱਟੋ ਘੱਟ ਆਪਣੇ ਬੱਚਿਆਂ ਨੂੰ ਤਾਂ ਪ੍ਰੇਰਿਤ ਕਰ ਹੀ ਸਕਦੇ ਹਾਂ ਨਾ। ਆਪਣੀ ਫੁਲਵਾੜੀ ਨੂੰ ਤਾਂ ਅਸੀਂ ਆਪ ਹੀ ਸਾਂਭਣਾ ਹੈ, ਆਉਣ ਵਾਲੇ ਭਵਿੱਖ ਨੂੰ ਅਸੀਂ ਆਪ ਸਾਂਭਣਾ। ਸੋ ਬੱਚਿਆਂ ਨੂੰ ਸਾਖੀਆਂ ਸੁਣਾਓ, ਬੱਚਿਆਂ ਨੂੰ ਇਤਿਹਾਸ ਸੁਣਾਓ ਮਾਤਾ ਗੁਜਰ ਕੌਰ ਜੀ ਦਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ, ਗੁਰੂ ਪਰਿਵਾਰ ਦੀ ਸ਼ਹਾਦਤ ਦਾ, ਮਹਾਨ ਸਿੱਖ ਜਰਨੈਲਾਂ ਦਾ, ਤਾਂ ਕਿ ਉਹਨਾਂ ਦੇ ਅੰਦਰ ਜਜ਼ਬਾ ਪੈਦਾ ਹੋਵੇ, ਉਹਨਾਂ ਦੇ ਅੰਦਰ ਫਖਰ ਦੀ ਭਾਵਨਾ ਪੈਦਾ ਹੋਵੇ ਵੀ ਸਾਡੇ ਪਿਓ ਦਾਦਿਆਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ ਇਸ ਸਿੱਖੀ ਨੂੰ ਕਮਾਉਣ ਦੇ ਲਈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜੀਏ, ਵੱਧ ਤੋਂ ਵੱਧ ਆਪਣੇ ਨਾਮ ਦਰਜ ਕਰਵਾਓ, ਖੰਡੇ ਬਾਟੇ ਦੀ ਪੌਲ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਗੁਰੂ ਦੇ ਸਿੰਘ ਸਜੋ, ਆਪਣੇ ਨਾਮ ਦੇ ਨਾਲ ਸਿੰਘ ਅਤੇ ਕੌਰ ਜ਼ਰੂਰ ਲਾਓ। ਇਹ ਸਾਡੇ ਗੁਰੂ ਦੀ ਬਖਸ਼ਿਸ਼ ਹੈ। ਭਾਵੇਂ ਲੱਖ ਮੇਰੇ ਵਰਗਾ ਜਿਹੜਾ ਮਰਜ਼ੀ ਲੱਖ ਦਲੀਲਾਂ ਦਿੰਦਾ ਫਿਰੇ, ਇੱਥੇ ਅਸੀਂ ਇੱਕ ਦੂਜੇ ਦੀਆਂ ਮਨੌਤਾਂ ਮੰਨਣ ਨਹੀਂ ਆਏ, ਇੱਥੇ ਅਸੀਂ ਗੁਰੂ ਦੀ ਮਨੌਤ ਮੰਨਣ ਆਏ। ਆਪਣੇ ਮਨ ਦੀ ਮੱਤ ਨੂੰ ਤਿਆਗਣਾ ਤੇ ਗੁਰੂ ਦੇ ਉਪਦੇਸ਼ ਨੂੰ ਕਮਾਉਣਾ ਹੈ। ਸੋਹਣਾ ਸਰਨੇਮ ਮਹਾਰਾਜ ਸੱਚੇ ਪਾਤਸ਼ਾਹ ਨੇ ਦਿੱਤਾ, ਸਿੰਘ ਅਤੇ ਕੌਰ। ਕੁੱਲ ਦੁਨੀਆ ਦੇ ਸਰਨੇਮ ਤੁਹਾਡੇ ਬਦਲ ਜਾਂਦੇ ਆ। ਜੇ ਕਿਸੇ ਬੱਚੀ ਦੇ ਨਾਮ ਦੇ ਨਾਲ ਕੋਈ ਸਰਨੇਮ ਲੱਗਦਾ ਨਾ, ਕੋਈ ਗੋਤ ਲੱਗਦੀ ਹੈ, ਕੋਈ ਬਰਾੜ, ਸੰਧੂ, ਗਿੱਲ, ਤੇ ਜਦੋਂ ਉਹਦੀ ਸ਼ਾਦੀ ਹੁੰਦੀ ਤੇ ਉਹਨੂੰ ਬਦਲਣੀ ਪੈਂਦੀ ਹੈ ਆਪਣੇ ਪਤੀ ਦੀ ਗੋਤ ਨਾਲ, ਉਹ ਸਰਨੇਮ ਚੇਂਜ ਕਰਨਾ ਪੈਂਦਾ ਹੈ। ਲੇਕਿਨ ਵੇਖੋ ਗੁਰੂ ਕਲਗੀਧਰ ਮਹਾਰਾਜ ਦੀ ਕੈਸੀ ਬਖਸ਼ਿਸ਼, ਜਿਸ ਬੱਚੀ ਦੇ ਨਾਮ ਦੇ ਨਾਲ ਕੌਰ ਲੱਗਿਆ, ਕੋਈ ਦੁਨੀਆ ਦੀ ਤਾਕਤ ਉਹਦਾ ਸਰਨੇਮ ਚੇਂਜ ਨਹੀਂ ਕਰ ਸਕਦੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਪਣਾ ਵਜੂਦ ਦਿੱਤਾ ਹੈ। ਹਰ ਇੱਕ ਚੀਜ਼ ਪਿੱਛੇ ਬੜਾ ਗਹਿਰਾ ਮਕਸਦ ਹੈ। ਸੋ ਇਹ ਗੁਰੂ ਦੇ ਉਪਦੇਸ਼ ਨੇ ਭਾਈ, ਕਿਸੇ ਬੰਦੇ ਦੀ ਕਿਰਤ ਨਹੀਂ ਹੈ। ਜੇ ਬੰਦੇ ਨੇ ਕੀਤਾ ਤੇ ਫੈਸਲਾ ਅਸੀਂ ਬਦਲ ਦਿਆਂਗੇ, ਕਿੰਤੂ ਪਰੰਤੂ ਅਸੀਂ ਕਰਨ ਲੱਗ ਜਾਂਦੇ, ਲੇਕਿਨ ਜਿਹੜਾ ਗੁਰੂ ਦਾ ਹੁਕਮ ਹੈ ਉਹਦੇ ਉੱਤੇ ਕੁਝ ਵੀ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਕੇਵਲ ਤੇ ਕੇਵਲ ਸਿਰ ਝੁਕਾ ਕੇ ਗੁਰੂ ਦੇ ਹੁਕਮ ਨੂੰ ਮੰਨਣਾ, ਜੋ ਗੁਰ ਕਹੈ ਸੋਈ ਭਲ ਮਾਨੋ, ਇਹਦੇ ਵਿੱਚ ਹੀ ਭਲਾ, ਇਹਦੇ ਵਿੱਚ ਹੀ ਸਰਬੱਤ ਦਾ ਕਲਿਆਣ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਆਓ ਆਨੰਦ।